ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਸਦਕਾ ਸਿੱਖ ਧਰਮ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਇੱਕ ਨਿਆਰਾ ਸੰਸਕਾਰ, ਬਾਕੀ ਸਾਰਿਆਂ ਤੋਂ ਅੱਡਰਾ ਸੰਸਕਾਰ ਬਖਸ਼ਿਸ਼ ਕੀਤਾ, ਜਿਸ ਦੇ ਸੰਬੰਧ ਵਿੱਚ ਅਸੀਂ ਵਿਚਾਰ ਕਰ ਰਹੇ ਹਾਂ, ਉਸ ਨੂੰ ਕਹਿੰਦੇ ਨੇ ਆਨੰਦ ਕਾਰਜ। ਪਹਿਲਾਂ ਆਪਾਂ ਵਿਚਾਰ ਚੁੱਕੇ ਹਾਂ, ਵਿਆਹ 8 ਕਿਸਮ ਦੇ ਹੁੰਦੇ ਨੇ ਤੇ ਜਿਹੜੇ ਆਸ਼ਰਮ ਨੇ ਉਹ 4 ਤਰ੍ਹਾਂ ਦੇ ਹੁੰਦੇ ਨੇ। ਉਸ ਤੋਂ ਅੱਗੇ ਅਸੀਂ ਵਿਚਾਰਦੇ ਹਾਂ, ਸਿੱਖ ਧਰਮ ਅਨੁਸਾਰ ਇਸ ਕਾਰਜ ਦਾ ਨਾਂ ਆਨੰਦ ਕਾਰਜ ਹੈ, ਕਿਉਂਕਿ ਮਨੁੱਖੀ ਜ਼ਿੰਦਗੀ ਵਿੱਚ ਇਹ ਅੱਤ ਦਾ ਖੁਸ਼ੀਆਂ ਭਰਿਆ ਕਾਰਜ ਹੈ। ਮਨੁੱਖਾ ਜ਼ਿੰਦਗੀ ਨਾਲ ਸੰਬੰਧਿਤ 4 ਅਹਿਮ ਕਰਮ ਨੇ। ਪਹਿਲਾ ਹੈ ਜਨਮ ਸੰਸਕਾਰ, ਦੂਜਾ ਹੈ ਧਰਮ ਧਾਰਨ ਕਰਨਾ, ਜਿਹਨੂੰ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਅੰਮ੍ਰਿਤ ਸੰਸਕਾਰ, ਤੇ ਤੀਜਾ ਹੈ ਵਿਆਹ ਸੰਸਕਾਰ, ਤੇ ਚੌਥਾ ਹੈ ਸੰਸਾਰਕ ਚਲਾਣਾ, ਜਿਹਨੂੰ ਸਿੱਖ ਰਹਿਤ ਮਰਿਆਦਾ ਦੇ ਵਿੱਚ ਕਹਿੰਦੇ ਨੇ ਅੰਤਮ ਸੰਸਕਾਰ। ਇਹ 4 ਸੰਸਕਾਰ ਨੇ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਨੇ। ਇਹਨਾਂ ਦੇ ਵਿੱਚੋਂ ਜਿਹੜੇ 2 ਸੰਸਕਾਰ ਨੇ, ਜਿਹੜੀਆਂ 2 ਮਰਿਆਦਾ ਹਨ, ਸਿੱਖ ਦੀ ਜ਼ਿੰਦਗੀ ਦੇ ਜਿਹੜੇ 2 ਸੰਸਕਾਰ ਨੇ, ਉਹਨਾਂ ਦੇ ਉੱਤੇ ਸਾਡਾ ਕੋਈ ਵੱਸ ਨਹੀਂ ਹੁੰਦਾ, ਉਹਨਾਂ ਦੇ ਉੱਤੇ ਅਸੀਂ ਕੁਛ ਨਹੀਂ ਕਰ ਸਕਦੇ ਹੁੰਦੇ। ਜਿਹੜਾ ਜਨਮ ਸੰਸਕਾਰ ਆ, ਉਦੋਂ ਅਜੇ ਮਨੁੱਖ ਪੈਦਾ ਹੀ ਹੋਇਆ ਹੁੰਦਾ, ਉਦੋਂ ਕੀ ਕੀਤਾ ਜਾ ਰਿਹਾ ਇਸ ਜੀਵ ਨੂੰ ਕੋਈ ਮਤਲਬ ਨਹੀਂ, ਕੋਈ ਪਤਾ ਨਹੀਂ, ਇਹਦੀ ਕੋਈ ਪੇਸ਼ ਨਹੀਂ ਚੱਲਦੀ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਵਾ ਤੇ ਕਿੱਥੇ ਉਹ ਪੰਡਤ ਹਰਦਿਆਲ ਨੂੰ ਸੱਦਦੇ ਨੇ, ਉਹਨਾਂ ਦੀ ਜਨਮ ਪੱਤਰੀ ਬਣਾਉਂਦੇ ਆ, ਚਾਚਾ ਲਾਲੂ ਜੀ ਸੱਦ ਕੇ ਲਿਆਉਂਦੇ ਆ, ਕੀ ਕੁਛ ਹੋ ਰਿਹਾ ਵਾ। ਇਹਦੇ ਨਾਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਕੋਈ ਉਹਦੇ 'ਚ ਵੱਸ ਨਹੀਂ ਆ। ਜਨਮ ਸੰਸਕਾਰ ਦੇ ਵਿੱਚ ਸਾਡਾ ਆਪਣਾ ਵੱਸ ਨਹੀਂ ਚੱਲਦਾ। ਤੇ ਲਾਸਟ ਸੰਸਕਾਰ ਜਿਹੜਾ ਵਾ, ਜਿਹਨੂੰ ਕਹਿ ਦਿੰਦੇ ਆ ਜੀ ਅੰਤਮ ਸੰਸਕਾਰ ਜਾਂ ਅਕਾਲ ਚਲਾਣਾ, ਉਦੋਂ ਵੀ ਆਲਰੇਡੀ ਬੰਦਾ ਡੈੱਡ ਹੋ ਚੁੱਕਿਆ ਹੁੰਦਾ, ਖਤਮ, ਤੇ ਉਦੋਂ ਵੀ ਉਹਦਾ ਕੋਈ ਵੱਸ ਨਹੀਂ ਚੱਲਦਾ ਵੀ ਮੇਰੀ ਬਾਡੀ ਦਾ ਕੀ ਕਰਨਾ ਵਾ। ਬੇਸ਼ੱਕ ਅੱਜ ਦੇ ਸਮੇਂ ਵਿੱਚ ਲੋਕੀ ਆਪਣੀ ਵਿਲ ਲਿਖਣ ਲੱਗ ਗਏ ਆ, ਆਪਣੀ ਵਸੀਅਤ ਲਿਖਣ ਲੱਗ ਪਏ ਆ ਵੀ ਜਦੋਂ ਮੈਂ ਮਰਾਂ ਤੇ ਉਦੋਂ ਕੀ ਕੁਛ ਕੀਤਾ ਜਾਵੇ।
ਸਿਕੰਦਰ ਨੇ ਵੀ ਆਪਣੇ ਮਰਨ ਤੋਂ ਪਹਿਲਾਂ ਆਪਣੀ ਅੰਤਮ ਇੱਛਾ ਲਿਖ ਦਿੱਤੀ ਸੀ। ਲਿਖ ਜਾਂਦੇ ਨੇ, ਪਿੱਛੋਂ ਉਹਨਾਂ ਦੇ ਵਾਲੀ ਵਾਰਸ ਉਹ ਕਰਦੇ ਨੇ, ਨਹੀਂ ਕਰਦੇ, ਜੋ ਵੀ ਆ ਉਹ ਉਹਨਾਂ ਦੇ ਉੱਤੇ ਡਿਪੈਂਡ ਕਰਦਾ। ਸਿਕੰਦਰ ਨੇ ਲਿਖਿਆ ਸੀ ਵੀ ਜਦੋਂ ਮੇਰੀ ਅਰਥੀ ਜਾਵੇ ਤੇ ਜਿਹੜੇ ਮੇਰੇ ਹੱਥ ਨੇ ਉਹ ਅਰਥੀ ਦੇ ਨੀਚੇ ਲਮਕਾ ਦਿੱਤੇ ਜਾਣ, ਤਾਂ ਕਿ ਲੋਕਾਂ ਨੂੰ ਪਤਾ ਚੱਲ ਜਾਵੇ ਕਿ ਜਿਹੜਾ ਸਿਕੰਦਰ ਹੈ ਇਹ ਦੁਨੀਆ ਤੋਂ ਖਾਲੀ ਹੱਥ ਗਿਆ। ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਆ ਸਿਕੰਦਰ ਦੀ, ਤੇ ਇਹ ਜਿਹੜੀ ਜਿਹਨੂੰ ਅਲੈਗਜ਼ੈਂਡਰ ਕਹਿ ਦਿੰਦੇ ਨੇ ਨਾ, ਉਹਦੀ ਗੱਲ ਤੇ ਹੋ ਸਕਦਾ ਬੜੇ ਲੋਕੀ ਜਾਣਦੇ ਹੋਣ, ਪਰ ਜਿਹੜੇ ਸਾਡੇ ਸਤਿਕਾਰਯੋਗ ਭਗਤ ਪੂਰਨ ਸਿੰਘ ਹੋਏ ਨੇ ਨਾ, ਉਹਨਾਂ ਨੇ ਜਿਹੜੀ ਆਪਣੀ ਆਖਰੀ ਇੱਛਾ ਲਿਖੀ ਨਾ, ਉਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਮੇਰੇ ਜਿਹੜੇ ਹੱਥ ਆ ਇਹ ਤੇ ਅਰਥੀ ਤੋਂ ਥੱਲੇ ਲਮਕਾਇਓ ਹੀ ਲਮਕਾਇਓ, ਮੇਰੇ ਹੱਥਾਂ ਦੇ ਨਾਲ ਦੋ ਝਾੜੂ ਵੀ ਬੰਨ੍ਹ ਦਿਓ, ਤਾਂ ਕਿ ਜਦੋਂ ਮੇਰੀ ਅਰਥੀ ਲੈ ਕੇ, ਉਹਨਾਂ ਨੇ ਸਾਰੀ ਜ਼ਿੰਦਗੀ ਸੇਵਾ ਨੂੰ ਹੀ ਸਮਰਪਿਤ ਕਰ ਦਿੱਤੀ ਭਗਤ ਪੂਰਨ ਸਿੰਘ ਜੀ ਨੇ। ਉਹਨਾਂ ਨੂੰ ਪੁੱਛਿਆ ਜੀ ਇਹ ਕੀ ਗੱਲ ਹੋਈ, ਹੱਥਾਂ ਨੂੰ ਝਾੜੂ ਵੀ ਕਿਤੇ ਕੋਈ ਬੰਨ੍ਹਦਾ ਹੁੰਦਾ? ਕਹਿੰਦਾ ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਪੂਰਨ ਸਿੰਘ ਆ, ਜਿੰਨਾ ਚਿਰ ਜਿਉਂਦਾ ਰਿਹਾ ਓਨਾ ਚਿਰ ਵੀ ਇਹਨੇ ਧਰਤੀ ਦੀ ਸਾਫ਼ ਸਫਾਈ ਕੀਤੀ ਆ, ਵਾਤਾਵਰਣ ਦਾ ਧਿਆਨ ਰੱਖਿਆ, ਤੇ ਜਦੋਂ ਅੱਜ ਮੈਂ ਮਰਨ ਲੱਗਾ ਨਾ, ਬੇਸ਼ੱਕ ਮੇਰੀ ਡੈੱਡ ਬਾਡੀ ਜਾ ਰਹੀ ਆ, ਪਰ ਉਹ ਜਿਹੜੇ ਝਾੜੂ ਆ ਥੱਲੇ ਇਸ ਤਰ੍ਹਾਂ ਧਰਤੀ ਨਾਲ ਲੱਗਦੇ ਜਾਣ ਤੇ ਮੇਰਾ ਜਿਹੜਾ ਮ੍ਰਿਤਕ ਸਰੀਰ ਆ ਲੋਕਾਂ ਨੂੰ ਇਹ ਮੈਸੇਜ ਆਵੇ, ਉਹ ਭਲਿਓ ਮੇਰੀ ਅਰਥੀ ਦੇ ਪਿੱਛੇ ਚੱਲਣ ਵਾਲਿਓ, ਦੇਸ਼ ਨੂੰ ਸਾਫ਼ ਸੁਥਰਾ ਰੱਖਿਓ। ਕਈਆਂ ਨੇ ਆਪਣੀ ਆਖਰੀ ਇੱਛਾ ਲਿਖੀ ਆ। ਜਿਹੜਾ ਔਰੰਗਜ਼ੇਬ ਆ ਉਹਨੇ ਵੀ ਆਪਣੀ ਆਖਰੀ ਇੱਛਾ ਲਿਖੀ ਆ। ਔਰੰਗਜ਼ੇਬ ਹਿੰਦੁਸਤਾਨ ਦਾ ਇੱਕ ਬਹੁਤ ਵੱਡਾ ਬਾਦਸ਼ਾਹ ਹੋਇਆ, ਜਿਹਨੇ ਇੰਨਾ ਜ਼ੁਲਮ ਕੀਤਾ। ਉਹਦੇ ਜ਼ੁਲਮਾਂ ਦੀ ਜਿਹੜੀ ਕਥਾ ਨਾ ਉਹ ਕਰੀਏ ਤੇ ਹਫਤਾ ਉਹੀ ਕਥਾ ਨਹੀਂ ਮੁੱਕਦੀ ਵੀ ਉਹਨੇ ਕਿਹੜੇ ਕਿਹੜੇ ਭੈੜੇ ਕਰਮ ਕੀਤੇ। ਇੱਕ ਹਫਤਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਚਮਕੌਰ ਸਾਹਿਬ ਵਿਖੇ ਮੈਨੂੰ ਉਹ ਸਾਰੀ ਕਥਾ ਕਰਨ ਦਾ ਮੌਕਾ ਮਿਲਿਆ ਸੀ ਵੀ ਉਹਨੇ ਕਿਹੜੇ ਕਿਹੜੇ ਜ਼ੁਲਮ ਕੀਤੇ। ਆਖਰੀ ਸਮੇਂ ਉਹ ਵੀ ਪਛਤਾਇਆ ਵੀ ਮੈਂ ਇਹ ਕੀ ਕੁਝ ਕਰ ਬੈਠਾ। ਉਹਨੇ ਆਪਣੀ ਆਖਰੀ ਇੱਛਾ ਦੇ ਵਿੱਚ ਲਿਖਿਆ, ਰੱਬ ਕਿਸੇ ਨੂੰ ਬਾਦਸ਼ਾਹ ਨਾ ਬਣਾਵੇ। ਜਿਹੜਾ ਬਾਦਸ਼ਾਹ ਹੁੰਦਾ ਵਾ ਇਹ ਦੁਨੀਆ ਦਾ ਸਭ ਤੋਂ ਭੈੜਾ ਬੰਦਾ ਹੁੰਦਾ। ਤਾਂ ਹੀ ਕਰਕੇ ਇੱਕ ਅਖਾਣ ਬਣਿਆ ਬਕਾਇਦਾ, ਅੱਜ ਕੱਲ੍ਹ ਅਖਾਣਾਂ ਦੇ ਕੋਸ਼ ਮਿਲ ਜਾਂਦੇ ਨੇ, ਬਕਾਇਦਾ ਅਖਾਣ ਕੋਸ਼, ਪੂਰੀਆਂ ਦੀਆਂ ਪੂਰੀਆਂ ਵੱਡੀਆਂ ਬੁੱਕਾਂ ਮਿਲ ਜਾਂਦੀਆਂ। ਉਹਨਾਂ ਦੇ ਵਿੱਚ ਇੱਕ ਅਖਾਣ ਹੁੰਦਾ, ਰਾਜਾ ਵੱਡਾ ਕਿ ਰਾਜੇ ਦੇ ਕੰਨ।
ਕਹਿਣ ਦਾ ਭਾਵ ਜਿਹੜਾ ਰਾਜਾ ਵਾ, ਉਹਦੇ ਕੰਨਾਂ ਦੇ ਵਿੱਚ ਕਿਸੇ ਨਾ ਕਿਸੇ ਨੇ ਕੁਝ ਨਾ ਕੁਝ ਪਾਈ ਜਾਣਾ, ਉਹਦੇ ਮੰਤਰੀਆਂ ਨੇ, ਉਹਦੇ ਵਜ਼ੀਰਾਂ ਨੇ, ਅਹਿਲਕਾਰਾਂ ਨੇ, ਤੇ ਰਾਜੇ ਨੂੰ ਸਾਰਿਆਂ ਦੀ ਗੱਲ ਸੁਣਨੀ ਪੈਣੀ ਆ, ਤੇ ਰਾਜਾ ਸਾਰਾ ਕੁਝ ਆਪਣੀ ਅੱਖੀਂ ਵੇਖ ਨਹੀਂ ਸਕਦਾ। ਇਸ ਵਾਸਤੇ ਜੋ ਕੁਝ ਉਹਦੇ ਕੰਨਾਂ 'ਚ ਪਾਇਆ ਗਿਆ, ਜੋ ਫੀਡ ਕੀਤਾ ਗਿਆ, ਉਸੇ ਬਿਹਾਫ ਦੇ ਉੱਤੇ ਉਹ ਫੈਸਲਾ ਸੁਣਾ ਦਿੰਦਾ। ਜੇ ਰਾਜੇ ਦੇ ਆਲੇ ਦੁਆਲੇ ਗਲਤ ਸਲਾਹਾਂ ਦੇਣ ਵਾਲੇ ਹੋਣ ਤੇ ਰਾਜਾ ਉਹਨਾਂ ਦੀਆਂ ਸਲਾਹਾਂ ਸੁਣ ਸੁਣ ਕੇ ਗਲਤ ਫੈਸਲੇ ਵੀ ਲੈ ਲੈਂਦਾ। ਔਰੰਗਜ਼ੇਬ ਨੇ ਲਿਖਿਆ, ਰੱਬ ਕਿਸੇ ਨੂੰ ਬਾਦਸ਼ਾਹ ਨਾ ਬਣਾਵੇ, ਮੈਂ ਜਾਣੇ ਅਣਜਾਣੇ ਵਿੱਚ ਇੰਨੇ ਜ਼ਿਆਦਾ ਪਾਪ ਕਰ ਚੁੱਕਿਆ। ਆਖਰੀ ਸਮੇਂ ਉਹਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਲਿਖੀ ਹੋਈ ਫਤਿਹ ਦੀ ਚਿੱਠੀ, ਜ਼ਫਰਨਾਮਾ ਜਦੋਂ ਪੜ੍ਹਿਆ, ਉਹਦੇ ਪਾਪ ਕੰਬੇ। ਉਹਨੂੰ ਕਈ ਗੱਲਾਂ ਦਾ ਪਤਾ ਹੀ ਨਹੀਂ ਸੀ ਵੀ ਇੰਨਾ ਜ਼ਿਆਦਾ ਜ਼ੁਲਮ ਹੋ ਚੁੱਕਿਆ ਵਾ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦੇਣਾ ਇਤਿਆਦਿਕ। ਇਸਲਾਮ ਧਰਮ ਦੇ ਵਿੱਚ ਔਰਤਾਂ ਦੇ ਉੱਤੇ, ਬੱਚਿਆਂ ਦੇ ਉੱਤੇ ਜ਼ੁਲਮ ਕਰਨਾ ਮਨ੍ਹਾ ਸੀ। ਬਹੁਤ ਕੁਝ ਤੇ ਉਹਦੇ ਥੱਲੇ ਵਾਲੇ ਜਿਹੜੇ ਅਹਿਲਕਾਰ ਸੀ, ਆਪਣੀ ਮਰਜ਼ੀ ਨਾਲ ਹੀ ਕਰ ਦਿੰਦੇ ਸੀ। ਜਦੋਂ ਉਹਨੂੰ ਸਾਰਾ ਕੁਝ ਜ਼ਫਰਨਾਮੇ 'ਚ ਪਤਾ ਲੱਗਿਆ, ਫਿਰ ਉਹ ਪਛਤਾਇਆ। ਉਹ ਕਹਿਣ ਲੱਗਾ, ਮੈਂ ਇੰਨਾ ਬਦਨਸੀਬ ਤੇ ਪਾਪੀ ਬੰਦਾ ਹਾਂ, ਜਦੋਂ ਮੈਂ ਮਰਾਂ ਤੇ ਮੇਰੀ ਕਬਰ ਦੇ ਉੱਤੇ ਕੋਈ ਰੁੱਖ ਵੀ ਨਾ ਲਾਇਓ। ਮੇਰੇ ਵਰਗੇ ਪਾਪੀ ਬੰਦੇ ਨੂੰ ਤੇ ਮਰਨ ਤੋਂ ਬਾਅਦ ਰੁੱਖ ਦੀ ਛਾਂ ਵੀ ਨਸੀਬ ਨਹੀਂ ਹੋਣੀ ਚਾਹੀਦੀ। ਇਤਿਆਦਿਕ। ਐਜ਼ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੋ ਤਿੰਨ ਲੋਕਾਂ ਦੀਆਂ ਜਿਹੜੀਆਂ ਉਹ ਆਖਰੀ ਇੱਛਾਵਾਂ ਦੱਸੀਆਂ ਵੀ ਉਹਨਾਂ ਨੇ ਆਪਣੀਆਂ ਵਸੀਅਤਾਂ ਕਿਵੇਂ ਕਿਵੇਂ ਲਿਖਵਾਈਆਂ। ਪਰ ਜਿਹੜਾ ਅੰਤਮ ਸੰਸਕਾਰ ਆ ਨਾ, ਇਹ ਬੰਦੇ ਦੇ ਆਪਣੇ ਵੱਸ ਵਿੱਚ ਨਹੀਂ ਆ। ਅੱਜ ਕੱਲ੍ਹ ਲੋਕੀ ਲਿਖਦੇ ਨੇ, ਬਕਾਇਦਾ ਕਾਰਡ ਬਣਾਉਂਦੇ ਆ, ਕਈ ਆਪਣੀ ਪੂਰੀ ਫੁੱਲ ਬਾਡੀ ਡੋਨੇਟ ਕਰਨ ਦਾ ਕਾਰਡ ਬਣਾਉਂਦੇ, ਉਹਨੂੰ ਆਪਣੀ ਜੇਬ 'ਚ ਪਾ ਕੇ ਰੱਖਦੇ ਆ। ਇਹ ਖਿਆਲ ਮੈਨੂੰ ਵਧੀਆ ਲੱਗਿਆ। ਅਸੀਂ ਟੱਬਰ ਦੇ ਚਾਰ ਜੀ ਸਾਂ, ਮੈਂ ਆਪਣੇ ਚਾਰੇ ਜੀਆਂ ਦਾ ਅੱਖਾਂ ਦਾਨ ਕਰਨ ਦਾ ਕਾਰਡ ਬਣਾ ਦਿੱਤਾ। ਇੱਕ ਗੁਰਮੁਖ ਪਿਆਰੇ ਹੁੰਦੇ ਸੀ JP Singh Mohali ਤੋਂ, ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਉਹਨਾਂ ਨੇ ਬਾਕੀ ਸਕੇ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਬਾਅਦ 'ਚ ਦੱਸਿਆ। ਸਭ ਤੋਂ ਪਹਿਲਾਂ ਨੇ ਉਹਨਾਂ ਨੇ PGI ਦੇ ਆਈ ਡਿਪਾਰਟਮੈਂਟ 'ਚ ਫੋਨ ਕੀਤਾ ਉੱਥੇ ਕਿ ਸਾਡੇ ਪਿਤਾ ਜੀ ਅਕਾਲ ਚਲਾਣਾ ਕਰ ਗਿਆ, ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦੀਆਂ ਅੱਖਾਂ ਦਾ ਉਹ ਹਿੱਸਾ ਕੱਢ ਕੇ ਲੈ ਜਾਓ ਜਿਹੜਾ ਕਿਸੇ ਦੇ ਕੰਮ ਆ ਸਕਦਾ ਵਾ। ਇਸ ਤਰ੍ਹਾਂ ਫਿਰ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪਿਤਾ ਜੀ ਦੀ ਅੰਤਮ ਅਰਦਾਸ ਦੇ ਉੱਤੇ ਅੱਖਾਂ ਡੋਨੇਟ ਕਰਨ ਦਾ ਕੈਂਪ ਲਵਾਇਆ। ਉਹਦੇ ਵਿੱਚ ਫਿਰ ਮੈਂ ਵੀ ਆਪਣੇ ਟੱਬਰ ਦੇ ਚਾਰਾਂ ਜੀਆਂ ਦੇ ਉਹ ਕਾਰਡ ਬਣਾਏ। ਤੋ ਕਹਿਣ ਦਾ ਭਾਵ ਆ ਵੀ ਹਰ ਇੱਕ ਦੀ ਆਪੋ ਆਪਣੀ ਆਖਰੀ ਇੱਛਾ ਹੁੰਦੀ ਵੀ ਜਦੋਂ ਮੈਂ ਮਰਾਂ ਤੇ ਉਦੋਂ ਕੀ ਕਰਨਾ ਚਾਹੀਦਾ ਹੈ। ਰਹੋ ਵਿਚਾਰ।
ਬੰਦੇ ਦਾ ਜਦੋਂ ਜਨਮ ਹੁੰਦਾ ਵਾ, ਉਹ ਸੰਸਕਾਰ ਇਹਦੇ ਹੱਥ ਵੱਸ ਨਹੀਂ ਆ। ਪਰਿਵਾਰ ਦੇ ਜੀ ਕੀ ਕਰਦੇ ਆ, ਨਾ ਇਹ ਬੋਲ ਸਕਦਾ, ਨਾ ਕੁਛ ਕਹਿ ਸਕਦਾ। ਜਿਹੜਾ ਅੰਤਮ ਸੰਸਕਾਰ ਆ, ਬੰਦਾ ਮਰ ਗਿਆ, ਸਰੀਰ ਚੋਂ ਪ੍ਰਾਣ ਨਿਕਲ ਗਏ, ਇਹਦੀ ਇੱਛਾ ਕਿਸੇ ਨੇ ਪੂਰੀ ਕਰਨੀ ਹੈ, ਨਹੀਂ ਕਰਨੀ, ਨਹੀਂ ਇਹਦਾ ਵੱਸ ਚੱਲਦਾ। ਸਿੱਖ ਦੀ ਜ਼ਿੰਦਗੀ ਦੇ ਚਾਰ ਸੰਸਕਾਰ ਨੇ: ਜਨਮ ਸੰਸਕਾਰ, ਧਰਮ ਸੰਸਕਾਰ ਜਿਹਨੂੰ ਰਹਿਤ ਮਰਿਆਦਾ 'ਚ ਕਹਿੰਦੇ ਅੰਮ੍ਰਿਤ ਸੰਸਕਾਰ, ਵਿਆਹ ਸੰਸਕਾਰ ਤੇ ਅੰਤਮ ਸੰਸਕਾਰ। ਇਹਨਾਂ ਵਿੱਚੋਂ ਦੋ ਜਿਹੜੇ ਸੰਸਕਾਰ ਉਹਨਾਂ ਨੂੰ ਮਨਫੀ ਕਰ ਦਿਓ। ਜਨਮ ਸੰਸਕਾਰ ਗਿਆ, ਮਰਨ ਸੰਸਕਾਰ ਗਿਆ, ਬਾਕੀ ਰਹਿ ਗਿਆ ਦੋ। ਉਹਨਾਂ ਦੇ ਵਿੱਚੋਂ ਇੱਕ ਹੈਗਾ ਅੰਮ੍ਰਿਤ ਸੰਸਕਾਰ। ਉਹਦੇ ਵਿੱਚ ਵੀ ਇਹਦਾ ਆਪਣਾ ਵੱਸ ਚੱਲਦਾ। ਅੰਮ੍ਰਿਤ ਛਕਣਾ ਨਹੀਂ ਛਕਣਾ ਬੰਦੇ ਦੇ ਆਪਣੇ ਹੱਥ ਵੱਸ ਆ। ਉਹਨੇ ਚਾਰ ਕੁਰਹਿਤਾਂ ਤੋਂ ਬਚ ਕੇ ਰਹਿਣਾ ਕਿ ਨਹੀਂ ਰਹਿਣਾ, ਉਹਦੀ ਆਪਣੀ ਮਰਜ਼ੀ ਆ। ਬਕਾਇਦਾ ਸਾਡੇ ਸਿੱਖ ਧਰਮ ਦੇ ਕਾਨੂੰਨ ਨੇ, ਨਿਯਮ ਨੇ, ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕਰਨਾ, ਉਹਨੂੰ ਕਹਿੰਦੇ ਨੇ ਸਿੱਖ ਰਹਿਤ ਮਰਿਆਦਾ। ਇੱਥੇ ਵੀ ਇੱਕ ਕਾਪੀ ਪਈ ਹੋਈ ਆ, ਉੱਥੇ ਲਾਇਬ੍ਰੇਰੀ 'ਚ ਹੋ ਸਕਦਾ ਹੋਰ ਵੀ ਪਈਆਂ ਹੋਣ। ਤੁਸੀਂ ਉਹਨੂੰ PDF ਦੇ ਰੂਪ 'ਚ ਵੀ ਪੜ੍ਹ ਸਕਦੇ ਹੋ, ਆਪਣੇ ਮੋਬਾਈਲ 'ਚ ਐਪਲੀਕੇਸ਼ਨ ਵੀ ਡਾਊਨਲੋਡ ਕਰ ਸਕਦੇ ਹੋ, ਸਿੱਖ ਕੋਡ ਆਫ ਕੰਡਕਟ। ਉਹਦੇ 35-36 ਪੇਜ ਨੇ, ਨਿੱਕੀ ਜਿਹੀ ਪੁਸਤਕ ਹੈ। ਉਹਨੂੰ ਪੜ੍ਹਨਾ ਬੜਾ ਜ਼ਰੂਰੀ ਵੀ ਕਿਹੜੇ ਕੰਮ ਕਰਨੇ ਆ ਕਿਹੜੇ ਨਹੀਂ। ਅਸੀਂ ਉਹ ਵੀ ਨਹੀਂ ਪੜ੍ਹਿਆ। ਅਤੇ ਉਸ ਦੇ ਵਿੱਚ ਜਿਹੜਾ ਹੈ ਅੰਮ੍ਰਿਤ ਸੰਸਕਾਰ, ਉਹ ਬੰਦੇ ਨੇ ਕਰਨਾ ਹੈ ਨਹੀਂ ਕਰਨਾ, ਉੱਥੇ ਵੀ ਇਹਦੀ ਮਰਜ਼ੀ ਆ। ਅਤੇ ਦੂਸਰਾ ਸੰਸਕਾਰ ਆ ਜਾਂਦਾ ਆਨੰਦ ਕਾਰਜ, ਉੱਥੇ ਵੀ ਇਹਦੀ ਆਪਣੀ ਮਰਜ਼ੀ ਚੱਲ ਸਕਦੀ ਆ। ਮੈਂ ਆਪਣਾ ਵਿਆਹ ਕਿਵੇਂ ਕਰਵਾਉਣਾ, ਕਿਹੜੇ ਕੰਮ ਹੋਣੇ ਚਾਹੀਦੇ ਆ, ਕਿਹੜੇ ਨਹੀਂ ਹੋਣੇ ਚਾਹੀਦੇ ਆਦਿਕ। ਇਹਨਾਂ ਦੋ ਕੰਮਾਂ ਦੇ ਵਿੱਚ ਜਿਹੜਾ ਮਨੁੱਖ ਆ ਨਾ, ਉਹ ਆਪਣੀ ਇੱਛਾ ਪ੍ਰਗਟ ਕਰ ਸਕਦਾ। ਇਹਨਾਂ ਚਾਰੇ ਸੰਸਕਾਰਜਾਂ, ਇਹਨਾਂ ਚਾਰੇ ਕਾਰਜਾਂ ਵਿੱਚੋਂ ਕੇਵਲ ਇੱਕ ਆਨੰਦ ਕਾਰਜ ਹੀ ਆ ਜਿਸ ਵਿੱਚ ਸਾਰੇ ਪਰਿਵਾਰ ਦੇ ਮੈਂਬਰ, ਕਬੀਲਾ, ਸ਼ਰੀਕਾ, ਆਂਢ ਗੁਆਂਢ ਅਤੇ ਖੁਦ ਜਿਨ੍ਹਾਂ ਕਰਕੇ ਖੁਸ਼ੀ ਮਨਾਈ ਜਾ ਰਹੀ ਆ, ਉਹ ਆਪ ਵੀ ਸ਼ਾਮਲ ਹੁੰਦੇ ਨੇ। ਇਸ ਆਨੰਦ ਕਾਰਜ ਦੀ ਖਾਸੀਅਤ ਇਹ ਆ ਵੀ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਕੱਠ ਹੋ ਸਕਦਾ ਵਾ। ਇਹਦੇ 'ਚ ਟੱਬਰ ਦੇ ਮੈਂਬਰ ਤੇ ਹਾਜ਼ਰ ਹੋਣੇ ਹੀ ਨੇ, ਇਹਦੇ 'ਚ ਕਬੀਲਾ, ਸ਼ਰੀਕਾ, ਆਂਢ ਗੁਆਂਢ, ਲੜਕੀ ਪਰਿਵਾਰ ਵਾਲੇ, ਉਹ ਸਾਰੇ ਇਕੱਠੇ ਹੋਣੇ ਨੇ। ਇਸ ਵਾਸਤੇ ਜਿਹੜਾ ਇਹ ਆਨੰਦ ਕਾਰਜ ਦਾ ਕੰਮ ਆ, ਇਹ ਬਹੁਤ ਵੱਡੇ ਪੱਧਰ 'ਤੇ ਹੋ ਜਾਂਦਾ। ਵਿਆਹ ਤਾਂ ਅਸਲ ਵਿੱਚ ਇੱਕ ਬਹੁਤ ਛੋਟਾ ਜਿਹਾ ਹੀ ਕਾਰਜ ਹੈ। ਇਹ ਤਾਂ ਸਿਰਫ ਇੱਕ ਦਿਨ ਵਿੱਚ ਹੀ ਸੰਪੂਰਨ ਹੋ ਜਾਂਦਾ, ਇੱਕ ਦਿਨ 'ਚ ਪੂਰਾ ਹੋ ਜਾਂਦਾ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇੱਕ ਕਵੀ ਨੇ ਲਿਖਿਆ ਵੀ ਕਿਹੜੀ ਕਿਹੜੀ ਗੱਲ ਦੀ ਵਿਆਖਿਆ ਕਰੀਏ, ਕਿਹਦੀ ਕਿਹੜੀ ਗੱਲ ਬਾਰੇ ਦੱਸੀਏ। ਉਹ ਕਹਿੰਦੇ, ਇੱਕ ਚਾਕ ਹੋ ਤੋ ਸੀ ਲੂੰ, ਦੋ ਚਾਕ ਹੋ ਤੋ ਸੀ ਲੂੰ, ਜ਼ਾਲਿਮ ਨੇ ਫਾੜ ਡਾਲਾ ਹੈ ਤਾਰ ਤਾਰ ਕਰਕੇ।
ਉਹ ਕਹਿੰਦੇ ਆ ਵੀ ਮੰਨ ਲਓ ਕਿਸੇ ਨੇ ਝੱਗਾ ਪਾਇਆ, ਚੋਲਾ ਪਾਇਆ, ਜੇ ਤੇ ਇੱਕ ਥਾਂ ਤੇ ਉੱਤੋਂ ਉੱਧੜ ਜੇ, ਫਟ ਜੇ, ਸੂਈ ਧਾਗਾ ਲੈ ਕੇ ਤੋਪਾ ਲਾ ਲਈਏ, ਦੋ ਥਾਵਾਂ ਤੋਂ ਪਾਟ ਜੇ ਤੋਪਾ ਲਾ ਲਈਏ, ਤੇ ਜੇ ਕਿਸੇ ਨੇ ਲੀਰੋ ਲੀਰ ਕਰ ਦਿੱਤਾ ਹੋਵੇ ਫਿਰ ਦੱਸੋ ਬੰਦਾ ਕਿੱਥੇ ਕਿੱਥੇ ਤੋਪਾ ਲਾਵੇ, ਫਿਰ ਤੇ ਉਹਨੂੰ ਸੁੱਟਣਾ ਹੀ ਪੈਣਾ ਨਾ। ਰਹਿਤ ਮਰਿਆਦਾ ਕੀ ਆ, ਬਾਣੀ ਦੇ ਅਰਥ ਕੀ ਆ, ਕਿੰਨੀਆਂ ਕੁ ਸਾਡੇ 'ਚ ਕਮੀਆਂ ਪੇਸ਼ੀਆਂ ਆ ਗਈਆਂ, ਕਿਹੜੀ ਕਿਹੜੀ ਗੱਲ ਦੱਸੀਏ, ਕਿਹੜੀ ਕਿਹੜੀ ਗੱਲ ਸਮਝਾਈਏ। ਤਾਂ ਹੀ ਕਰਕੇ ਕਥਾ ਕਰਦਿਆਂ ਵਿੱਚੇ ਰੋਕ ਕੇ ਤੇ ਕਿਸੇ ਹੋਰ ਪਾਸੇ ਜਾਣਾ ਪੈਂਦਾ, ਕਿਉਂਕਿ ਸਾਰੀਆਂ ਗੱਲਾਂ ਐਕਸਪਲੇਨ ਕਰਨ ਵਾਲੀਆਂ ਹਨ। ਸਾਡੀ ਨਿਊ ਜਨਰੇਸ਼ਨ, ਨਵੀਂ ਪੀੜ੍ਹੀ ਇਹਨਾਂ ਜਿਹੜੀਆਂ ਮੁੱਢਲੀਆਂ ਬੇਸਿਕ ਨੇ ਨਾ, ਉਹਨਾਂ ਨੂੰ ਭੁੱਲਦੀ ਜਾ ਰਹੀ ਆ। ਮੈਨੂੰ ਚੇਤਾ ਆ ਜਾਂਦਾ, ਚੰਡੀਗੜ੍ਹ ਸੈਕਟਰ 44 ਦੇ ਵਿੱਚ ਇੱਕ ਨੌਜਵਾਨ ਆਇਆ ਦਫ਼ਤਰ ਦੇ ਵਿੱਚ ਪ੍ਰੋਗਰਾਮ ਬੁੱਕ ਕਰਵਾਉਣ ਵਾਸਤੇ ਤੇ ਆਣ ਕੇ ਸਾਹਮਣੇ ਬਹਿ ਗਿਆ। 25-30 ਸਾਲਾਂ ਦੀ ਉਹਦੀ ਉਮਰ, ਤੇ ਉਹ ਕਹਿੰਦਾ ਜੀ ਆਨੰਦ ਕਾਰਜ ਕਰਵਾਉਣਾ। ਮੈਂ ਕਿਹਾ ਜੀ ਕਿੰਨੀ ਤਰੀਕ ਨੂੰ ਕਰਾਉਣਾ? ਉਹਨੇ ਤਰੀਕ ਜਿਹੜੀ ਦੱਸੀ ਤੇ ਕਹਿੰਦਾ ਜੀ ਸ਼ੁੱਕਰਵਾਰ ਆਰੰਭ ਕਰਾਉਣਾ ਤੇ ਐਤਵਾਰ ਉਹਦਾ ਭੋਗ ਪਵੇ, ਆਨੰਦ ਕਾਰਜ ਕਰਵਾਉਣਾ। ਮੈਂ ਕਿਹਾ ਭਲਿਆ ਵੀ ਇਹ ਕਿਹੜਾ ਆਨੰਦ ਕਾਰਜ ਜਿਹੜਾ ਤਿੰਨਾਂ ਦਿਨਾਂ 'ਚ ਹੁੰਦਾ? ਕਹਿੰਦਾ ਨਹੀਂ, ਮੈਨੂੰ ਮੇਰੇ ਦਾਦਾ ਦਾਦੀ ਜੀ ਨੇ ਘੱਲਿਆ, ਉਸਨੇ ਚੰਡੀਗੜ੍ਹ ਦੀ ਕੋਠੀ ਸੀ ਤੇ ਉਹਨੂੰ ਸਮਝਾ ਕੇ ਘੱਲਿਆ ਸੀ ਵੀ ਜਾ ਸਾਡੇ ਕੋਲ ਤੇ ਨਹੀਂ ਜਾਇਆ ਜਾਣਾ, ਤੇ ਉੱਥੇ ਗੁਰਦੁਆਰੇ ਪ੍ਰੋਗਰਾਮ ਬੁੱਕ ਕਰਵਾਇਆ। ਤੇ ਉਹ ਕਹਿੰਦਾ ਜੀ ਇਹ ਵੇਖੋ ਤੁਹਾਡੇ ਕੋਲ ਫ੍ਰੀ ਹੈਗਾ। ਮੈਂ ਕਿਹਾ ਵੀ ਫ੍ਰੀ ਤੇ ਚਲੋ ਬਣਾ ਲਾਂਗੇ, ਪਰ ਪਹਿਲਾਂ ਤੂੰ ਇਹ ਸਾਨੂੰ ਦੱਸ ਵੀ ਤੁਸੀਂ ਕਰਵਾਉਣਾ ਕੀ ਆ? ਕਹਿੰਦਾ ਜੀ ਆਨੰਦ ਕਾਰਜ ਕਰਵਾਉਣਾ ਵਾ ਜਿਹੜਾ ਤਿੰਨਾਂ ਦਿਨਾਂ 'ਚ ਹੁੰਦਾ। ਮੈਂ ਕਿਹਾ ਭਲਿਆ ਨਹੀਂ, ਉਹ ਤੇ ਇੱਕ ਦਿਨ 'ਚ ਹੋ ਜਾਂਦਾ ਵਾ। ਕਹਿੰਦਾ ਨਹੀਂ ਜੀ, ਸਾਡੇ ਘਰ ਦੇ ਕਹਿੰਦੇ ਸੀ ਨਾ ਤਿੰਨਾਂ ਦਿਨਾਂ ਵਾਲਾ ਕਰਵਾਉਣਾ। ਮੈਂ ਕਿਹਾ ਤੂੰ ਫੋਨ ਕਰਕੇ ਪਹਿਲਾਂ ਕਨਫਰਮ ਕਰ। ਪੁੱਛਿਆ, ਉਹ ਕਹਿੰਦੇ ਨਹੀਂ ਅਸੀਂ ਨਾ ਜੀ ਅਖੰਡ ਪਾਠ ਸਾਹਿਬ ਕਰਵਾਉਣਾ ਵਾ। ਸੁਖਮਨੀ ਸਾਹਿਬ ਇੱਕ ਦਿਨ 'ਚ ਹੋ ਜਾਂਦਾ ਵਾ, ਅਖੰਡ ਪਾਠ ਸਾਹਿਬ ਤਿੰਨਾਂ ਦਿਨਾਂ 'ਚ ਹੁੰਦਾ। ਉਹਨੇ ਕਰਵਾਉਣਾ ਅਖੰਡ ਪਾਠ ਸਾਹਿਬ ਸੀ ਤੇ ਕਹਿੰਦਾ ਨਹੀਂ ਜੀ ਆਨੰਦ ਕਾਰਜ ਬੁੱਕ ਕਰ ਲਓ। ਕਹਿਣ ਦਾ ਭਾਵ ਵੀ ਅਸੀਂ ਵੈਲ ਐਜੂਕੇਟਡ ਹੋ ਕੇ ਵੀ, 25-30 ਸਾਲਾਂ ਦੇ ਹੋ ਕੇ ਵੀ ਸਾਨੂੰ ਇਹੀ ਨਹੀਂ ਸਾਡੇ ਨਿਆਣਿਆਂ ਨੂੰ ਪਤਾ ਲੱਗਦਾ। ਇਹ ਸੱਚਾਈ ਜੇ, ਜਿਨ੍ਹਾਂ ਨੂੰ ਪਤਾ ਵਾ, ਤੁਸੀਂ ਕਹੋਗੇ ਵੀ ਇਹ ਵੀ ਕੋਈ ਗੱਲ, ਇੰਨਾ ਵੀ ਕੋਈ ਬੰਦਾ ਮੂਰਖ ਹੋ ਸਕਦਾ ਉਹਨੂੰ ਪਤਾ ਹੀ ਨਾ ਹੋਵੇ ਵੀ ਆਨੰਦ ਕਾਰਜ ਕੀ ਹੁੰਦਾ ਤੇ ਅਖੰਡ ਪਾਠ ਕੀ ਹੁੰਦਾ। ਪਰ ਇਹ ਸੱਚਾਈ ਆ, ਇੱਦਾਂ ਹੋ ਰਿਹਾ ਵਾ। ਸਾਨੂੰ ਨਹੀਂ ਪਤਾ ਵੀ ਜੈਕਾਰਾ ਕਿਹਨੂੰ ਕਹਿੰਦੇ ਆ ਤੇ ਫਤਿਹ ਕਿਹਨੂੰ ਕਹਿੰਦੇ ਆ। ਇੱਕ ਮੈਂ ਕਿਸੇ ਦੇ ਸ਼ਗਨ ਤੇ ਕਥਾ ਕਰਨ ਵਾਸਤੇ ਗਿਆ ਤੇ ਬੱਚੇ ਨੂੰ ਸ਼ਗਨ ਲੱਗਿਆ ਤੇ ਉਹਨੂੰ ਫਿਰ ਗ੍ਰੰਥੀ ਸਿੰਘ ਕਹਿੰਦੇ ਵੀ ਤੂੰ ਪੁੱਤਰ, ਪੁੱਤਰ ਹੁਣ ਨਾ ਉੱਠ ਕੇ ਸੰਗਤ ਨੂੰ ਫਤਿਹ ਬੁਲਾ ਦੇ। ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਫਤਿਹ ਕੀ ਹੁੰਦੀ, ਕਦੀ ਬੁਲਾਈ ਹੋਵੇ ਤੇ ਤਾਂ ਨਾ। ਉਹਨੇ ਤੇ ਬਸ ਹੈਲੋ ਹਾਏ ਲਿਖ ਛੱਡਿਆ ਤੇ ਗੁੱਡ ਮਾਰਨਿੰਗ ਤੇ ਗੁੱਡ ਨਾਈਟ, ਉਹਨੂੰ ਫਤਿਹ ਕਿਤੇ ਬੁਲਾਈ ਹੋਵੇ ਤੇ ਤਾਂ। ਤੇ ਉਹ ਉੱਠ ਗਿਆ, ਝੋਲੀ 'ਚ ਉਹਨੇ ਇੱਦਾਂ ਸ਼ਗਨ ਪੈਸੇ ਲੋਕਾਂ ਉੱਠ ਕੇ ਖਲੋਤਾ ਤੇ ਉਹਨੂੰ ਕਹਿੰਦੇ ਪੁੱਤਰ, ਪਹਿਲਾਂ ਤਾਂ ਖਲੋਤਾ ਰਿਹਾ ਵੀ ਹੁਣ ਕਰਨਾ ਕੀ ਆ। ਉਹਨੂੰ ਗ੍ਰੰਥੀ ਸਿੰਘ ਕਹਿੰਦੇ ਪੁੱਤਰ ਫਤਿਹ ਬੁਲਾ। ਉਹ ਕਹਿੰਦਾ ਜੀ ਬੋਲੇ ਸੋ ਨਿਹਾਲ, ਬਾਕੀ ਕਹਿੰਦੇ ਜੀ ਸਤਿ ਸ੍ਰੀ ਅਕਾਲ। ਉਹਨੂੰ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਵੀ ਇਹ ਜੈਕਾਰਾ ਹੁੰਦਾ ਵਾ।
ਵੀ ਫਤਿਹ ਹੁੰਦੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣ ਦਾ ਭਾਵ ਬਿਲਕੁਲ ਨਿੱਕੀਆਂ ਨਿੱਕੀਆਂ ਗੱਲਾਂ ਦਾ ਸਾਨੂੰ ਪਤਾ ਨਹੀਂ। ਰਹੋ ਵਿਚਾਰ। ਤੋ ਕਹਿਣ ਦਾ ਭਾਵ ਹੈ ਵੀ ਇਹ ਜਿਹੜੇ ਕਾਰਜ, ਤੇ ਇਹ ਤੁਸੀਂ ਹੈਰਾਨ ਹੋਵੋਗੇ, ਅੱਜ ਕੱਲ੍ਹ ਤੇ ਨਾ ਜਿਨ੍ਹਾਂ ਦਾ ਵਿਆਹ ਹੁੰਦਾ ਉਹ ਪਹਿਲਾਂ ਇੱਥੇ ਆਣ ਕੇ ਵੇਖ ਜਾਂਦੇ ਇੱਕ ਵਿਆਹ, ਵੀ ਜਿੱਦਾਂ ਕਿਸੇ ਦਾ ਅਗਲੇ ਸੰਡੇ ਆ ਨਾ, ਉਹ ਪਹਿਲਾਂ ਵੇਖ ਜਾਂਦੇ ਆ ਵੀ ਕਿੱਦਾਂ ਕਰੀਦਾ ਵਾ। ਤੇ ਕਈ ਲਾੜੇ ਤੇ ਉਹ ਇੱਧਰ ਨੂੰ ਤੁਰ ਪੈਂਦੇ ਆ, ਉਹਨਾਂ ਨੂੰ ਮੋੜੀਦਾ ਇੱਧਰ ਨੂੰ ਨਹੀਂ, ਉਹ ਪਰਾਂ ਨੂੰ ਜਾਣਾ, ਤੇ ਇਸ ਤਰ੍ਹਾਂ ਵੀ ਆ। ਤੇ ਕਈ ਜਿਹੜੇ ਨਾ ਉਹ ਇੱਕ ਨੇ ਕੀ ਕੀਤਾ ਵੀ ਉਹਨੇ ਇੱਕ ਲਾਂ ਪਹਿਲੀ ਪੜ੍ਹੀ, ਬਾਅਦ ਚੋਂ ਪਰਾਂ ਨੂੰ ਮੂੰਹ ਕਰਕੇ ਬਹਿ ਗਿਆ। ਉਹਨੇ ਪਹਿਲਾਂ ਨਹੀਂ ਦੇਖਿਆ ਵੀ ਕਿੱਦਾਂ ਇਹ ਸਾਰੇ ਸੰਸਕਾਰ ਹੁੰਦੇ ਨੇ, ਆਦਿਕ ਸਾਡੀ ਕੋਈ ਮਰਿਆਦਾ ਹੈ, ਕਿੱਧਰ ਨੂੰ ਚੱਲਣਾ, ਕਿਵੇਂ ਬੈਠਣਾ, ਲਾਵਾਂ ਖਲੋ ਕੇ ਸੁਣਨੀਆਂ ਹਨ ਕਿ ਕਿੱਦਾਂ ਕਰਨਾ, ਮਹਾਰਾਜ ਦੀ ਹਜ਼ੂਰੀ 'ਚ ਕਲਗੀ ਲਾ ਕੇ ਨਹੀਂ ਆਉਣਾ, ਲੜਕੀ ਨੇ ਆਪੇ ਪਰਕਰਮਾ ਕਰਨੀਆਂ, ਹਰ ਇੱਕ ਗੱਲ ਦੇ ਉੱਤੇ ਜਿਹੜਾ ਉਹ ਬਕਾਇਦਾ ਜਾਣਕਾਰੀ ਹੈ। ਇਹਦੀ ਵਿਆਖਿਆ ਵਾਸਤੇ ਇੱਕ ਕਿਤਾਬ ਆ, ਉਹਦਾ ਨਾਮ ਆ ਸਿੱਖ ਰਹਿਤ ਮਰਿਆਦਾ ਦੀ ਵਿਆਖਿਆ। ਉਹਦੇ 'ਚ ਕੱਲੀ ਕੱਲੀ ਗੱਲ ਦੇ ਬਾਰੇ ਐਕਸਪਲੇਨ ਕੀਤਾ ਗਿਆ ਵੀ ਕਿਹੜੇ ਕੰਮ ਦਾ ਕੀ ਮਤਲਬ ਹੁੰਦਾ। ਰਹੋ ਵਿਚਾਰ। ਇਹ ਜਿਹੜੇ ਇਸ ਤਰੀਕੇ ਨਾਲ ਗੁਰੂ ਪਿਆਰਿਓ, ਇਹ ਜਿਹੜਾ ਵਿਆਹ ਦਾ ਕਾਰਜ ਆ, ਇਹ ਹੈ ਤੇ ਬੇਸ਼ੱਕ ਛੋਟਾ ਹੀ ਹੈ ਕੰਮ, ਇਹ ਤਾਂ ਸਿਰਫ ਇੱਕ ਦਿਨ ਵਿੱਚ ਹੀ ਸੰਪੂਰਨ ਹੋ ਜਾਂਦਾ, ਪਰ ਇਹਨੂੰ ਸਮਝਣ ਵਾਸਤੇ ਕਈ ਸਾਲ ਲੱਗ ਜਾਂਦੇ ਆ। ਵਿਆਹ ਹੁੰਦਾ ਵਾ, ਪਰ ਲਾਵਾਂ ਦੀ ਸਾਨੂੰ ਪਤਾ ਨਹੀਂ ਵੀ ਉਹ ਲਾਵਾਂ ਦੇ ਕੀ ਅਰਥ ਬਣਦੇ ਆ। ਹਰ ਅੱਗੇ ਜਾ ਕੇ ਅਸੀਂ ਵਿਚਾਰਾਂਗੇ। ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਆਨੰਦ ਕਾਰਜ ਬਾਰੇ ਸਾਰਾ ਆਪ ਸਮਝਾਂ ਤੇ ਸੰਗਤ ਦੀ ਸੇਵਾ ਕਰ ਸਕਾਂ। ਤੇ ਨਾਲ ਦੀ ਨਾਲ ਇਹਦੀ ਮੈਂ ਰਿਕਾਰਡਿੰਗ ਕਰਕੇ YouTube 'ਤੇ ਵੀ ਹਰ ਰੋਜ਼ ਅਪਲੋਡ ਕਰਦਾ। ਮੈਨੂੰ ਲੱਗਦਾ ਵੀ ਇਹਦੇ 99 ਕੁ ਲੈਕਚਰ ਹੋ ਜਾਣਗੇ ਲਗਭਗ। ਰੋਜ਼ ਆਨੰਦ ਕਾਰਜ ਦੀ ਗੱਲ, ਰੋਜ਼ ਇਹਨਾਂ ਦੇ ਬਾਰੇ ਕੱਲੀ ਕੱਲੀ ਗੱਲ ਨੂੰ ਸਮਝਣਾ। ਜਿਹੜਾ ਆਨੰਦ ਕਾਰਜ ਆ, ਵਿਆਹ ਤਾਂ ਅਸਲ ਵਿੱਚ ਇੱਕ ਬਹੁਤ ਛੋਟਾ ਜਿਹਾ ਕਾਰਜ ਹੈ, ਇਹ ਤਾਂ ਸਿਰਫ ਇੱਕ ਦਿਨ 'ਚ ਸੰਪੂਰਨ ਹੋ ਜਾਂਦਾ, ਪਰ ਨਿਰਬਾਹ ਸਾਰੀ ਜ਼ਿੰਦਗੀ ਲਈ ਹੈ। ਨਿਰਬਾਹ ਹੀ ਵਿਆਹ ਦੀ ਕੀਮਤ ਪ੍ਰਗਟ ਕਰਦਾ ਹੈ। ਨਿਰਬਾਹ, ਤੁਹਾਡਾ ਸਮਾਂ ਕਿੱਦਾਂ ਬਤੀਤ ਹੋ ਰਿਹਾ, ਅਸਲ ਮਾਇਨੇ ਇਹ ਰੱਖਦਾ। ਸਤਿਗੁਰੂ ਜੀ ਨੇ ਵੀ ਉਤਨੀ ਸਿੱਖਿਆ ਵਿਆਹ ਦੀ ਦਿੱਤੀ, ਉਨੀ ਸਿੱਖਿਆ ਮਹਾਰਾਜ ਨੇ ਵਿਆਹ ਦੀ ਨਹੀਂ ਦਿੱਤੀ ਜਿੰਨੀ ਨਿਰਬਾਹ ਦੀ ਦਿੱਤੀ ਆ। ਨਿਰਬਾਹ ਵਿੱਚੋਂ ਹੀ ਸਭ ਕੁਝ ਪੈਦਾ ਹੁੰਦਾ। ਮਨੁੱਖਾ ਜ਼ਿੰਦਗੀ ਦੇ ਤਿੰਨ ਜ਼ਰੂਰੀ ਹਿੱਸਿਆਂ ਤੇ ਨਜ਼ਰ ਮਾਰਿਆਂ ਸਪਸ਼ਟ ਹੋ ਜਾਂਦਾ। ਇਹ ਤਿੰਨ ਹਿੱਸੇ ਨੇ ਪਰਿਵਾਰ, ਸੰਸਾਰ ਤੇ ਨਿਰੰਕਾਰ।
ਨਿਰਬਾਹ ਨੂੰ ਹੋਰ ਸੌਖਿਆਂ ਸਮਝਣ ਵਾਸਤੇ ਤੁਹਾਡਾ ਗੁਜ਼ਾਰਾ, ਤੁਹਾਡੀ ਲਾਈਫ ਸਪੈਂਡ ਕਿਵੇਂ ਹੋ ਰਹੀ ਆ, ਤੁਹਾਡੀ ਜ਼ਿੰਦਗੀ ਬਤੀਤ ਕਿਵੇਂ ਹੋ ਰਹੀ ਆ, ਇਹ ਗੱਲ ਮਾਇਨੇ ਰੱਖਦੀ ਆ। ਤੇ ਜਿਸ ਦਾ ਪਰਿਵਾਰ ਨਾਲ ਨਿਰਬਾਹ ਹੋ ਗਿਆ, ਉਸ ਦਾ ਸੰਸਾਰ ਨਾਲ ਨਿਰਬਾਹ ਹੋ ਜਾਏਗਾ। ਇਹ ਤਿੰਨ ਸਟੇਜਾਂ ਨੇ। ਕਈ ਵਾਰੀ ਆਪਾਂ ਵੇਖਦੇ ਹਾਂ ਕੋਈ ਬੰਦਾ ਤੁਹਾਨੂੰ ਰੁੱਖਾ ਬੋਲਦਾ, ਭੈੜਾ ਬੋਲਦਾ, ਅਪਸ਼ਬਦ ਬੋਲਦਾ, ਅਸੀਂ ਕਹਿੰਦੇ ਇਹਦੇ ਵਿਚਾਰੇ ਦੇ ਵੱਸ ਨਹੀਂ ਆ, ਇਹ ਘਰੋਂ ਦੁਖੀ ਆ, ਇਹ ਘਰੋਂ ਲੜ ਕੇ ਆਇਆ ਵਾ। ਕਹਿਣ ਦਾ ਮਤਲਬ ਸਟਾਰਟਿੰਗ ਕੀ ਆ? ਪਰਿਵਾਰ, ਉਸ ਤੋਂ ਬਾਅਦ ਸੰਸਾਰ, ਤੇ ਫਿਰ ਅੱਗੇ ਆ ਜਾਂਦਾ ਨਿਰੰਕਾਰ। ਜਿਹਦਾ ਸੰਸਾਰ ਵਿੱਚ ਵਰਤੋਂ ਵਿਹਾਰ ਵਧੀਆ ਵਾ, ਉਹਦਾ ਨਿਰੰਕਾਰ ਨਾਲ ਵੀ ਵਰਤੋਂ ਵਿਹਾਰ ਵਧੀਆ ਹੋਏਗਾ। ਜਿਸ ਦੇ ਘਰ ਪਰਿਵਾਰ ਵਿੱਚ ਮਿਠਾਸ ਆ, ਪਿਆਰ ਆ, ਨੇੜਤਾ ਹੈ, ਮੁਹੱਬਤ ਹੈ, ਟੱਬਰ ਦੇ ਜੀ ਇੱਕ ਦੂਜੇ ਨੂੰ ਅੰਡਰਸਟੈਂਡ ਕਰਦੇ ਆ, ਇੱਕ ਦੂਜੇ ਨੂੰ ਸਮਝਦੇ ਆ, ਉਹ ਬੰਦਾ ਸੰਸਾਰ ਨਾਲ ਵੀ ਬਹੁਤ ਵਧੀਆ ਵਿਹਾਰ ਕਰੇਗਾ। ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ। ਜਿਹੜੇ ਬੰਦੇ ਦਾ ਸੰਸਾਰ ਵਿੱਚ ਵਿਹਾਰ ਇੰਨਾ ਵਧੀਆ ਲੱਗਦਾ ਵੀ ਲੋਕੀ ਸਿਫਤ ਕਰਦੇ ਆ ਵੀ ਆਹ ਵੇਖੋ ਵੀ ਬੰਦਾ ਕਿੰਨੇ ਇਹਦੇ ਵਿੱਚ ਸ਼ੁਭ ਗੁਣ ਨੇ, ਕਿੰਨਾ ਵਧੀਆ ਬੋਲਦਾ, ਕਦੇ ਕਿਸੇ ਦਾ ਬੁਰਾ ਨਹੀਂ ਕਰਦਾ। ਜਿਹਦਾ ਸੰਸਾਰ ਵਿੱਚ ਵਧੀਆ ਜ਼ਿੰਦਗੀ ਬਤੀਤ ਹੋ ਰਹੀ ਆ, ਉਹਦੀ ਨਿਰੰਕਾਰ ਦੇ ਨਾਲ ਵੀ ਜਿਹੜੀ ਪ੍ਰੀਤ ਆ, ਰੱਬ ਨਾਲ, ਗੁਰੂ ਨਾਲ, ਅਧਿਆਤਮਿਕ ਤਲ ਦੇ ਉੱਤੇ, ਉਹ ਵੀ ਲਾਜਵਾਬ ਹੋਏਗੀ, ਉਹ ਵੀ ਮਹਾਨ ਹੋਏਗੀ। ਇੱਥੇ ਮੈਂ ਇੱਕ ਗਾਥਾ ਸੁਣਾ ਕੇ ਤੇ ਸਮਾਪਤੀ ਕਰਾਂ। ਇਹ ਤਿੰਨ ਹਿੱਸੇ ਨੇ, ਜਿਸ ਦਾ ਪਰਿਵਾਰ ਨਾਲ ਨਿਰਬਾਹ ਹੋ ਗਿਆ ਉਸ ਦਾ ਸੰਸਾਰ ਨਾਲ ਨਿਰਬਾਹ ਹੋ ਜਾਏਗਾ, ਅਤੇ ਜਿਸ ਦਾ ਸੰਸਾਰ ਨਾਲ ਨਿਰਬਾਹ ਹੋ ਜਾਵੇ ਉਹ ਨਿਰੰਕਾਰ ਨਾਲ ਵੀ ਪ੍ਰੀਤ ਗੰਢ ਲੈਂਦਾ ਹੈ। ਕਿਉਂਕਿ ਅੰਮ੍ਰਿਤ ਬਾਣੀ ਦੇ ਬਚਨ ਨੇ ਆਸਾ ਕੀ ਵਾਰ ਵਿੱਚ, ਇਹ ਜੱਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਵਾਹਿਗੁਰੂ ਦੀ ਕੋਠੜੀ ਆ, ਇਹਦੇ ਵਿੱਚ ਵਾਹਿਗੁਰੂ ਜੀ ਦਾ ਵਾਸਾ ਹੈ। ਤੋ ਇਸ ਵਾਸਤੇ ਪਤਾ ਚੱਲ ਜਾਂਦਾ। ਸੰਖੇਪ 'ਚ ਮੈਂ ਉਹ ਗਾਥਾ ਦਾ ਜ਼ਿਕਰ ਕਰਾਂ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਭਾਈ ਮਰਦਾਨਾ ਸਾਹਿਬ ਜੀ ਇੱਕ ਨਗਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਭਾਈ ਮਰਦਾਨਾ ਜੀ ਮਹਾਰਾਜ ਨੂੰ ਪੁੱਛਦੇ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਦੱਸੋ ਵੀ ਆ ਜਿਹੜਾ ਬੰਦਾ ਅੱਜ ਪਿੰਡ ਦੇ ਵਿੱਚ ਮਰਿਆ ਹੈ, ਇਹਦਾ ਸਤਿਗੁਰੂ ਜੀ ਪਰਮਾਤਮਾ ਦੇ ਚਰਨਾਂ 'ਚ ਨਿਵਾਸ ਹੋਏਗਾ ਕੀ ਇਹਦੀ ਅਗਾਂਹ ਵਾਲਾ ਜਿਹੜਾ ਸਮਾਂ ਚੰਗਾ ਹੋਏਗਾ? ਜਿਵੇਂ ਲੋਕੀ ਗੱਲਾਂ ਕਰਦੇ ਹੁੰਦੇ, ਉਹ ਕਿੱਥੇ ਗਿਆ, ਉਹਦਾ ਕੀ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਵੀ ਜਾ ਤੂੰ ਪਤਾ ਕਰਿਆ।
ਪਿੰਡ ਦੇ ਵਿੱਚ ਭਾਈ ਮਰਦਾਨਾ ਜੀ ਗਏ ਤੇ ਲੋਕੀ ਉਹਦੇ ਬਾਰੇ ਬਹੁਤ ਸਿਫਤਾਂ ਕਰਨ, ਇਸ ਬੰਦੇ ਦੀ ਘਾਟ ਕਦੇ ਪੂਰੀ ਨਹੀਂ ਕੀਤੀ ਜਾ ਸਕਦੀ, ਇਹ ਸਾਨੂੰ ਮੁੜ ਮੁੜ ਕੇ ਯਾਦ ਆਏਗਾ, ਇਹਨੇ ਆਪਣੀ ਸਾਰੀ ਜ਼ਿੰਦਗੀ ਸੇਵਾ ਨੂੰ ਹੀ ਸਮਰਪਿਤ ਕਰ ਦਿੱਤੀ ਸੀ। ਬਹੁਤ ਲੋਕੀ ਬੈਰਾਗ ਕਰਨ, ਇਹਦਾ ਵਿਛੋੜਾ ਕਿੱਦਾਂ ਜਰਾਂਗੇ। ਭਾਈ ਮਰਦਾਨਾ ਜੀ ਵਾਪਸ ਆਏ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਪੁੱਛਿਆ, ਸਤਿਗੁਰੂ ਜੀ ਇਸ ਤਰ੍ਹਾਂ ਦੀਆਂ ਲੋਕਾਂ ਗੱਲਾਂ ਕਰਦੇ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਵਚਨ ਕੀਤਾ, ਲੋਕਾਂ ਦੀ ਜ਼ੁਬਾਨ ਤੋਂ ਉਹਦੇ ਮਰਨ ਤੋਂ ਬਾਅਦ ਕਲੀਅਰ ਹੋ ਗਿਆ, ਪਤਾ ਚੱਲ ਜਾਂਦਾ ਏ ਇਸ ਬੰਦੇ ਨੇ ਬਹੁਤ ਵਧੀਆ ਜ਼ਿੰਦਗੀ ਬਤੀਤ ਕੀਤੀ ਆ, ਇਹਦਾ ਇਹ ਲੋਕ ਵੀ ਸੁਖੀ ਆ, ਇਹਦਾ ਪਰਲੋਕ ਵੀ ਸੁਹੇਲਾ ਹੈ। ਇੱਕ ਹੋਰ ਪਿੰਡ ਵਿੱਚ ਗਏ ਇਸ ਤਰ੍ਹਾਂ, ਉੱਥੇ ਲੋਕੀ ਕਹਿਣ ਵੀ ਇਹ ਜਿਹੜਾ ਬੰਦਾ ਨਾ ਜੀ, ਇਹ ਤੇ ਚੰਗਾ ਹੋਇਆ ਸਾਡੇ ਗਲੋਂ ਲੱਥ ਗਿਆ, ਇਹ ਤੇ ਧਰਤੀ ਦੇ ਉੱਤੇ ਭਾਰ ਸੀ, ਇਹ ਲੋਕਾਂ ਨੂੰ ਬਹੁਤ ਬੁਰਾ ਬੋਲਦਾ ਸੀ। ਉਹਦੇ ਬਾਰੇ ਸਤਿਗੁਰੂ ਜੀ ਨੇ ਬਚਨ ਕੀਤਾ, ਭਾਈ ਮਰਦਾਨਿਆ ਆਹ ਵੇਖ, ਇਹਦੇ ਮਰਨ ਤੇ ਲੋਕੀ ਸ਼ੁਕਰ ਮਨਾਉਂਦੇ ਆ, ਇਹ ਬੰਦਾ ਆਪਣੀ ਇੱਥੇ ਵੀ ਜ਼ਿੰਦਗੀ ਬਰਬਾਦ ਕਰ ਗਿਆ, ਅਗਾਂਹ ਦੀ ਜਿਹੜੀ ਲੋਕੀ ਗੱਲ ਕਰਦੇ, ਅਗਾਂਹ ਵੀ ਇਹਨੇ ਵਿਚਾਰੇ ਨੇ ਕਿਹੜਾ ਉੱਥੇ ਮਹਿਲਾਂ 'ਚ ਬਹਿਣਾ, ਅਗਾਂਹ ਵੀ ਧੱਕੇ ਖਾਂਦਾ ਫਿਰੇਗਾ ਜੰਮਣ ਮਰਨ ਜੂਨਾਂ ਆਦਿਕ ਦੇ ਵਿੱਚ। ਇਸ ਤਰ੍ਹਾਂ ਸਾਨੂੰ ਸਮਝਾਉਣ ਵਾਸਤੇ ਸਾਖੀਕਾਰਾਂ ਨੇ ਇਸ ਤਰ੍ਹਾਂ ਦੀਆਂ ਸਾਖੀਆਂ ਬਣਾਈਆਂ। ਤੋ ਜਿਸ ਮਨੁੱਖ ਦਾ ਪਰਿਵਾਰ ਸੁਖੀ, ਉਹਦਾ ਸੰਸਾਰ ਸੁਖੀ, ਜਿਹੜਾ ਸੰਸਾਰ ਵਿੱਚ ਸੁਖੀ, ਉਹ ਨਿਰੰਕਾਰ ਦੇ ਚਰਨਾਂ ਵਿੱਚ ਜੁੜਿਆ ਹੋਇਆ ਵੀ ਆਨੰਦ ਮਾਣਦਾ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।